ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਇੱਕ ਛੋਟਾ ਜਿਹਾ ਟੌਪਿਕ ਲੈ ਕੇ ਆਏ ਆ। ਇਹ ਟੌਪਿਕ ਇਹ ਆ ਵੀ ਜਿਵੇਂ ਆਪਣੇ ਘਰੇ ਕੱਟੀਆਂ ਜਾਂ ਵੱਛੀਆਂ ਹੁੰਦੀਆਂ, ਉਹਨੂੰ ਆਪਾਂ ਉਧਾਰੇ ਉੱਤੇ ਦੇ ਦਿੰਨੇ ਆ, ਉਹਦੇ ਬਾਰੇ ਇਹਦੀ ਮੈਂ ਵੀਡੀਓ ਇੱਕ ਤੁਹਾਡੇ ਨਾਲ ਸ਼ੇਅਰ ਕਰਦਾ ਹੈਗਾ। ਅਗਰ ਤੁਸੀਂ ਤੁਹਾਡੇ ਘਰੇ ਵੱਛੀ ਆ ਜਾਂ ਕੱਟੀ ਆ, ਉਹਨੂੰ ਤਿਆਰ ਕਰੋ ਔਰ ਕਿਸੇ ਬੰਦੇ ਨੂੰ, ਦੂਸਰੇ ਬੰਦੇ ਨੂੰ ਉਧਾਰੇ ਉੱਤੇ ਨਾ ਦਿਓ। ਉਧਾਰੇ ਤੇ ਦੇਣ ਦਾ ਕੀ ਮਤਲਬ ਆ? ਆਪਾਂ ਇੱਕ ਸਾਲ ਪਹਿਲਾਂ ਤਾਂ ਬੱਚੇ ਨੂੰ ਸਾਂਭ ਲੈਂਦੇ ਆ, ਸਾਂਭ ਕੇ ਫੇਰ ਆਪਾਂ ਅਗਲੇ ਨੂੰ ਉਧਾਰੇ ਉੱਤੇ ਦੇ ਦਿੰਨੇ ਆ। ਫੇਰ ਉਹ ਕੀ ਕਰਦਾ? ਪਸ਼ੂ ਭੁੱਖਾ ਤਿਹਾਇਆ ਔਰ ਪੂਰਾ ਲਿੱਸਾ ਕਰ ਦਿੰਦਾ ਪਸ਼ੂ ਨੂੰ ਔਰ ਮਰਨ ਵਾਲਾ ਕਰ ਦਿੰਦਾ ਹੈਗਾ। ਫੇਰ ਉਦੋਂ ਆਪਾਂ ਉਹਦੇ ਘਰੇ ਜਾ ਕੇ ਵੇਖਦੇ ਆ, ਫੇਰ ਆਪਾਂ ਕੀ ਹੁੰਦਾ ਵੀ ਉਹ ਕਹਿ ਦਿੰਦਾ, ਵੀਰ ਮੇਰੇ ਹੱਥ ਖੜੇ ਆ ਤੇ ਤੁਸੀਂ ਇਹਨੂੰ ਲੈ ਜਾਓ, ਇਹ ਗੱਭਣ ਨਹੀਂ ਹੁੰਦਾਗਾ। ਅਗਰ ਫੇਰ ਆਪਾਂ ਅੱਕ ਕੇ ਜਾਂ ਤਾਂ ਉਹਨੂੰ ਆਪਾਂ ਜੇ ਕੱਟੀ ਹੁੰਦੀ ਆ ਤਾਂ ਉਹਨੂੰ ਆਪਾਂ ਵੱਢਣ ਵਾਲਿਆਂ ਨੂੰ ਦੇ ਦਿੰਨੇ ਆ, ਵੱਛੀ ਹੁੰਦੀ ਆ ਤੇ ਉਹਦਾ ਆਪਾਂ ਰੱਸਾ ਲਾਹ ਦਿੰਨੇ ਆ। ਰੱਸਾ ਲਾਹ ਕੇ ਫਿਰ ਸੜਕਾਂ ਦੇ ਉੱਤੇ ਉਹ ਤੁਰੀ ਫਿਰਦੀ ਆ। ਇਸ ਤਰ੍ਹਾਂ ਦਾ ਆਪਾਂ ਕੰਮ ਨਹੀਂ ਕਰਨਾ। ਜਿਵੇਂ ਕਿ ਮੇਰੇ ਨਾਲ ਖੁਦ ਹੋਇਆ, ਮੇਰੇ ਕੋਲੇ ਆਪਦਾ ਪ੍ਰੋਜੈਕਟ ਚੱਲਦਾ ਸੀਗਾ ਤੇ ਮੈਂ ਥੋੜਾ ਸਿਆਲ ਦੇ ਵਿੱਚ ਲਾਲਚ ਕਰ ਲਿਆ ਵੀ ਚੱਲ ਇਹ ਵੱਛੀ ਨੂੰ ਆਪਾਂ ਉਧਾਰੇ ਉੱਤੇ ਦੇ ਦਈਏ। ਔਰ ਵੱਛੀ ਛਾਲਾਂ ਮਾਰਦੀ ਸੀ ਪੂਰੀ ਇੱਕ ਡੇਢ ਸਾਲ ਦੀ ਔਰ ਪੂਰੀ ਵਧੀਆ ਵੱਛੀ ਸੀਗੀ ਜਿਹੜੀ ਫੜਾਈ ਨਹੀਂ ਖਾਂਦੀ ਸੀ, ਤੇ ਮੈਂ ਚਾਰ ਪੰਜ ਮਹੀਨੇ ਉਹਦਾ ਪਤਾ ਹੀ ਨਹੀਂ ਕਰਿਆ ਵੀ ਕਿਵੇਂ ਆ, ਕਿੱਥੇ ਆ। ਅਗਰ ਸਿਆਲ ਨਿਕਲੇ ਤੋਂ ਜਦੋਂ ਮੈਂ ਗਿਆ, ਇਧਰੋਂ ਮਾੜਾ ਜਿਹਾ ਵਿਹਲਾ ਹੋਇਆ ਤੇ ਉਹ ਕਹਿੰਦਾ, ਬਾਈ ਜੀ ਇਹਨੂੰ ਤੁਸੀਂ ਲੈ ਜਾਓ। ਅਗਰ ਉਦੋਂ ਜਦੋਂ ਮੈਂ ਵੱਛੀ ਦੀ ਹਾਲਤ ਜਾ ਕੇ ਵੇਖੀ, ਉਹਦੇ ਕਮ ਸੇ ਕਮ ਇੱਕ ਇੱਕ ਕਰੋੜ ਤਾਂ ਚਿੱਚੜ ਲੱਗੇ ਹੋਏ ਸੀਗੇ ਔਰ ਪੂਰੀ ਚਿੱਚੜਾਂ ਦੇ ਨਾਲ ਭਰੀ ਵੀ ਸੀ। ਅਗਰ ਮਗਰਲੀਆਂ ਖੁੱਚਾਂ ਵੀ ਖੁੱਚਲੀਆਂ ਹੋ ਗਈਆਂ ਉਹਦੀਆਂ, ਅਗਰ ਉਹ ਰੱਸੀ ਦੇ ਵਿੱਚ ਬੰਨਣ ਵਾਲੀ ਹੋ ਗਈ। ਅਗਰ ਮੈਂ ਵੀਡੀਓ ਬਣਾਉਂਦਾ ਕਰਕੇ ਮੈਂ ਉਹਦਾ ਰੱਸਾ ਭਾਈ ਲਾਹਿਆ ਨਹੀਂ, ਟੈਂਪੂ ਵਾਲੇ ਨੂੰ ਕਿਰਾਇਆ ਦਿੱਤਾ ਔਰ ਮੈਂ ਪਿੰਡੋਂ ਉਹਦੇੋਂ ਲਿਆ ਕੇ ਘਰੇ ਲਿਆਂਦਾ ਤੇ ਅੱਜ ਮੈਂ ਤੁਹਾਨੂੰ ਉਹ ਵੱਛੀ ਵਿਖਾਉਣਾ ਹੈ। ਹੁਣ ਮੈਨੂੰ ਹੋ ਗਏ ਉਹਨੂੰ ਕਮ ਸੇ ਕਮ ਵੀ ਵੀਹ ਦਿਨ ਵੱਛੀ ਨੂੰ। ਇਹ ਵੱਛੀ ਸੀਗੀ, ਹੁਣ ਮਾੜੀ ਦੇ ਵਿੱਚ ਜਾਨ ਦੇ ਵਿੱਚ ਹੋਈ ਆ। ਅਗਰ ਇਹਦੇ ਮੈਂ ਤਿੰਨ ਵਾਰੀ ਤਾਂ ਦਵਾਈ ਲਾਈ ਚਿੱਚੜਾਂ ਵਾਲੀ, ਔਰ ਚਿੱਚੜ ਮੈਂ ਬੌਕਰ ਦੇ ਨਾਲ ਰਾਤ ਨੂੰ ਜਿੱਥੇ ਬੰਨੀ ਹੁੰਦੀ ਸੀ, ਬੌਕਰ ਦੇ ਨਾਲ ਸੁੰਬਰ ਕੇ ਮੈਂ ਤੇ ਬਾਹਰ ਸਿੱਟ ਕੇ ਆਉਂਦਾ ਚਿੱਚੜ। ਇੰਨੇ ਚਿੱਚੜ ਸੀਗੇ ਬਿਲਕੁਲ, ਇਹ ਐ ਵੱਛੀ ਫੜਾ ਨਹੀਂ ਖਾਂਦੀ ਸੀਗੀ ਜਦੋਂ ਮੇਰੇ ਘਰੇ ਸੀਗੀ, ਔਰ ਰੱਸੀ ਦੇ ਵਿੱਚ ਬੰਨਣ ਵਾਲੀ ਬੰਦੇ ਨੇ ਕਰਤੀ। ਉਦੋਂ ਬਾਅਦ ਇਹਨੂੰ ਕੀ ਹੋਇਆ? ਹੁਣ ਇਹਨੂੰ ਵੀਹ ਕੁ ਦਿਨ ਹੋਏ ਆ। ਵੀਹ ਦਿਨਾਂ ਤੋਂ ਬਾਅਦ ਹੁਣ ਮੈਂ ਇਹਦਾ ਪ੍ਰੋਜੈਕਟ ਸ਼ੁਰੂ ਕੀਤਾ, ਜਿਵੇਂ ਕਿ ਮੈਂ ਪਿੱਛੇ ਇੱਕ ਵੀਡੀਓ ਪਾਈ ਹੈਗੀ, ਪਸ਼ੂ ਨੂੰ ਹੀਟ ਦੇ ਵਿੱਚ ਲਿਆਉਣ ਵਾਸਤੇ ਕੀ ਕੀ ਸਮਾਨ ਪਾਉਣਾ, ਛੋਲੇ ਪਾਉਣੇ ਆ, ਹਲਦੀ ਪਾਉਣੀ ਆ।
ਤੇ ਮਤਲਬ ਕੱਚੀ ਹਲਦੀ ਪਾਉਣੀ ਆ। ਉਹ ਮੈਂ ਇਹਦਾ ਸਟਾਰਟ ਕੀਤਾ, ਜਿਵੇਂ ਕਿ ਆਹ ਵੇਖੋ, ਇੱਕ ਖੁਰਾਕ ਇਹਨੂੰ ਮੈਂ ਹੁਣ ਚਾਰਤੀ ਆਵੇ ਹਲਦੀ ਵਾਲੀ। ਆ ਹਲਦੀ ਨਾਲ ਲੱਗੜਿਆ ਪਿਆ ਹੱਥ ਵੀ ਮੇਰੇ, ਆ ਵੇਖੋ ਇਹਦੇ ਲਿਬੜੇ ਆ। ਹੁਣ ਮਾੜਾ ਜਿਹਾ ਇਹ ਗਰੋਥ ਦੇ ਵਿੱਚ ਆਈ ਆ। ਕਿਉਂ ਆਪਾਂ ਕੀ ਕਰਦੇ ਆ, ਕੋਈ ਚੰਗਾ ਸੀਮਨ ਵੱਛੀ ਦਾ ਜ਼ਰੂਰ ਲਵਾ ਲੈਂਦੇ ਆ, ਫਿਰ ਆਪਾਂ ਨੂੰ ਥੋੜਾ ਲਾਲਚ ਹੋ ਜਾਂਦਾ ਯਾਰ ਇਹਨੂੰ ਆਪਾਂ ਕੋਈ ਗੱਲ ਨਹੀਂ ਜੇ ਇਹਨੂੰ ਉਧਾਰੇ ਤੇ ਦੇ ਦਿਓ। ਉਧਾਰੇ ਤੇ ਦੇ ਕੇ ਕਦੇ ਵੀ ਗਲਤੀ ਨਾ ਕਰੋ। ਔਰ ਮੈਂ ਗਲਤੀ ਕਰੀ, ਮੈਂ ਇਹੀ ਵੀਡੀਓ ਪਾ ਕੇ ਹਰੇਕ ਕਿਸਾਨ ਭਰਾ ਨੂੰ ਕਹਿਣਾ ਵੀ ਵੀਰ ਜੀ, ਇਹਦੇ ਨਾਲੋਂ ਤਾਂ ਤੁਸੀਂ ਵੇਚ ਦਿਓ। ਅਗਰ ਵੱਛੀ ਨੂੰ ਉਹਦੀ ਤੁਸੀਂ ਵੇਚ ਦਿਓਗੇ ਚਾਰ ਹਜ਼ਾਰ ਪੰਜ ਹਜ਼ਾਰ ਦੀ ਵੇਚ ਦਿਓ, ਕੋਈ ਚੱਕਰ ਨਹੀਂ, ਨਹੀਂ ਪਲਦੀ। ਅਗਰ ਪਾਲਣੀ ਹੈ ਤਾਂ ਤੁਸੀਂ ਘਰੇ ਪਾਲੋ। ਪੁਰਾਣੀਆਂ ਮੇਰੀਆਂ ਬਹੁਤ Gurlabh Singh Bathinda ਦੇ ਚੈਨਲ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਪਾਈਆਂ ਹੋਈਆਂ, ਉਹ ਵੇਖ ਕੇ ਪਾਲੋ। ਅਗਰ ਮੈਂ ਗਲਤੀ ਕਰੀ, ਜਿੱਦੇ ਦੀ ਮੈਂ ਲਿਆਇਆ, ਮੇਰਾ ਟਾਈਮ ਨਹੀਂ ਲੱਗਿਆ ਸੀਗਾ, ਹੁਣ ਮੈਨੂੰ ਮਹੀਨੇ ਨੂੰ ਹੋ ਗਿਆ ਲਿਆਂਦੀ ਨੂੰ। ਮੈਂ ਇਹ ਕਿਹਾ ਸੀ ਵੀ ਮੇਰੇ ਵੀਰ ਭਰਾਵਾਂ ਦੇ ਨਾਲ, ਮੇਰੇ ਵੇਖਣ ਵਾਲਿਆਂ ਦੇ ਨਾਲ ਇਹ ਮੈਂ ਗੱਲ ਜ਼ਰੂਰ ਮੈਂ ਸ਼ੇਅਰ ਕਰੂੰਗਾ ਔਰ ਮੈਂ ਆਪ ਦਾ ਦੁੱਖ ਤੁਹਾਨੂੰ ਦੱਸੂਗਾ ਵੀ ਇਹ ਤਰ੍ਹਾਂ ਦਾ ਮੈਨੂੰ ਸੀਗਾ। ਅਗਰ ਮੈਂ ਇਹਦਾ ਰੱਸਾ ਨਹੀਂ ਲਾਇਆ ਸੜਕ ਤੇ, ਅਗਰ ਆਪਾਂ ਰੱਸਾ ਲਾ ਦਿੰਦੇ ਸੜਕ ਦਾ, ਮੈਂ ਬਿਲਕੁਲ ਇਸ ਤਰ੍ਹਾਂ ਦੀ ਸੀ, ਕਿਸੇ ਮੋਟਰਸਾਈਕਲ 'ਤੇ ਵੱਜਦੀ, ਉਹਦਾ ਐਕਸੀਡੈਂਟ ਕਰਦੀ, ਕੋਈ ਕਾਰ ਵਾਲੇ ਨੂੰ ਭੰਨਦੀ ਔਰ ਇਹ ਲਿਫਾਫੇ ਖਾਂਦੀ ਔਰ ਇਹ ਭੁੱਖੀ ਮਰਦੀ। ਮੈਂ ਇਹਨੂੰ ਖੁਦ ਆਪਦੇ ਘਰੇ ਲਿਆਇਆ ਔਰ ਮੈਂ ਘਰੇ ਲਿਆ ਕੇ ਅਗਰ ਜਿੱਦੇ ਇਹ ਸੂ ਪਈ, ਅਗਰ ਮੈਂ ਇਹਦਾ ਦੁੱਧ ਵੀ ਤੁਹਾਨੂੰ ਪੱਚੀ ਲੀਟਰ ਪਹਿਲੇ ਸੂਏ ਤੁਹਾਨੂੰ ਮੈਂ ਮਿਲਕਿੰਗ ਆਨਲਾਈਨ ਕਰਕੇ ਦਿਖਾਊਂ, ਮੈਂ ਤੁਹਾਨੂੰ ਬਿਲਕੁਲ ਚਵਾਈ ਕਰਕੇ ਔਰ ਮੈਂ ਇਹਦੀ ਸੇਵਾ ਕਰਕੇ। ਔਰ ਮੇਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਉਧਾਰੇ ਤੇ ਪਸ਼ੂ ਕਦੇ ਵਾਸਤੇ ਦਿਓ ਨਾ, ਵੇਚ ਦਿਓ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਦੇਖਣ ਵਾਲਿਆਂ ਦਾ ਧੰਨਵਾਦ।